ਜਿਹੜੇ ਸੱਚਖੰਡ ਸ੍ਰੀ ਦਰਬਾਰ ਸਾਹਿਬ ਦੇ ਲੰਬਾ ਅਰਸਾ ਮੁੱਖ ਗ੍ਰੰਥੀ ਵੀ ਰਹੇ ਆ, ਉਹ ਪਿਛਲੇ ਦਿਨੀ ਸਾਨੂੰ ਵਿਛੋੜਾ ਦੇ ਗਏ, ਜਿਨ੍ਹਾਂ ਦੀ ਅੰਤਮ ਅਰਦਾਸ ਅਠਾਰਾਂ ਤਰੀਕ ਨੂੰ ਕੈਨੇਡਾ ਹੋਣੀ ਆ। ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਫੈਸਲਾ ਕੀਤਾ ਕਿ ਉਹਦੇ ਭੋਗ ਤੋਂ ਉਹਨਾਂ ਦੇ ਭੋਗ ਤੋਂ ਬਾਅਦ ਉਹਨਾਂ ਦੀ ਪਵਿੱਤਰ ਯਾਦ ਵਿੱਚ ਇੱਕ ਭੋਗ ਅਸੀਂ ਡਿਸਾਈਡ ਕਰ ਲਾਂਗੇ ਅਠਾਰਾਂ ਤੋਂ ਬਾਅਦ। ਉਹ ਮਹਾਨ ਬੁੰਗਾ ਬਾਬਾ ਗੁਰਬਖਸ਼ ਸਿੰਘ ਜੀ ਦੇ ਬੁੰਗੇ ਦੇ ਵਿੱਚ ਉਹਨਾਂ ਦੀ ਯਾਦ ਵਿੱਚ ਉਹ ਭੋਗ ਪਾਇਆ ਜਾਊਗਾ। ਤੇ ਉਹਨਾਂ ਦੇ ਪਰਿਵਾਰ ਦੀ ਵੀ ਅੱਜ ਮੇਰੇ ਨਾਲ ਜਿਹੜਾ ਗੱਭੇ, ਕਿਉਂਕਿ ਮੈਂ ਉਸ ਵੇਲੇ ਨਹੀਂ ਟੈਲੀਫੋਨ ਤੇ ਆ ਚੁੱਕਾ, ਉਹਨਾਂ ਦੀ ਵੀ ਮਨਸ਼ਾ ਸੀਗੀ ਭਈ ਅਸੀਂ ਜਦੋਂ ਆਵਾਂਗੇ ਉਦੋਂ ਭੋਗ ਪਾਇਆ ਜਾਵੇ, ਪਰ ਚਲੋ ਉਹ ਜਦੋਂ ਆਉਣਗੇ ਫਿਰ ਉਹ ਆਪ ਪਰਿਵਾਰ ਪਵਾ ਲਊਗਾ। ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਇਹ, ਕਿਉਂਕਿ ਉਹਨਾਂ ਦੀ ਮਹਾਨ ਸੇਵਾ ਆ। ਦੂਸਰਾ ਮੈਂ ਦੱਸ ਦਿਆਂ, ਜਿੱਥੇ ਰੈਣ ਬਸੇਰਾ ਸੀ ਉਹਨਾਂ ਦਾ, ਉਹ ਘਰ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਇਸ ਪਵਿੱਤਰ ਦਰ ਨੂੰ ਆਪਣੇ ਨਾਂ ਸ਼੍ਰੋਮਣੀ ਕਮੇਟੀ ਦੇ ਨਾਂ ਕਰਵਾ ਗਏ ਆ। ਸੋ ਉਹਨਾਂ ਦਾ ਜਾਣਾ, ਕਿਉਂਕਿ ਉਮਰ ਭਾਵੇਂ ਚੁਰਾਸੀ ਸਾਲ ਹੀ ਸੀ, ਪਰ ਜਾਣਾ ਜਿਹੜਾ ਆ ਉਹ ਬਹੁਤ ਦੁਖਦਾਈ ਆ। ਦੂਜਾ, ਪਿਛਲੇ ਦਿਨੀ ਸਰਦਾਰ ਮਨਮੋਹਨ ਸਿੰਘ ਜੀ, ਡਾਕਟਰ ਮਨਮੋਹਨ ਸਿੰਘ ਜੀ ਪ੍ਰਧਾਨ ਮੰਤਰੀ ਸਾਹਿਬ, ਉਹ ਸਾਨੂੰ ਵਿਛੋੜਾ ਦੇ ਗਏ। ਗਿਆਨੀ ਮੋਹਨ ਸਿੰਘ ਉਹਨਾਂ ਦੀ ਤਸਵੀਰ, ਉਹਨਾਂ ਦੇ ਨਾਲ ਡਾਕਟਰ ਮਨਮੋਹਨ ਸਿੰਘ ਉਹਨਾਂ ਦੀ ਤਸਵੀਰ, ਮੁਖੀ ਤਰਨਾ ਦਲ ਉਹਨਾਂ ਦੀ ਤਸਵੀਰ ਦਾ ਵੀ ਜਿਹੜਾ ਅੱਜ ਇਹ ਫੈਸਲਾ ਕੀਤਾ ਕੀਤਾ ਗਿਆ ਲਾਉਣ ਦਾ। ਸੋ ਤੁਹਾਡਾ ਪ੍ਰੈਸ ਦਾ ਵੀ।